ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਆ ਵੀਰੋ? ਉਮੀਦ ਕਰਨੇ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਜਿੱਥੇ ਵੀ ਹੋਵੋਗੇ ਆਪਣੀ ਲਾਈਫ ਨੂੰ ਇੰਜੋਏ ਦੁਆ ਕਰਨੇ ਅੱਲਾਹ ਪਾਕ ਸਾਰਿਆਂ ਵੀਰਾਂ, ਭਰਾਵਾਂ, ਬਜ਼ੁਰਗਾਂ, ਸਾਡੀਆਂ ਮਾਵਾਂ, ਭੈਣਾਂ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਰਦੇ ਹੋਵੋਗੇ।
ਲੋ ਜੀ ਵੀਰਿਓ, ਸਾਡੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਸਾਡੇ ਅੱਜ ਅਸੀਂ ਕਮੈਂਟ ਪੜ੍ਹੇ ਆ, ਮਾਸ਼ਾਅੱਲਾ ਮੈਂ ਅੱਜ ਖੁਦ ਪੜ੍ਹਿਆ ਕਮੈਂਟ। ਬਹੁਤ ਬਹੁਤ ਸ਼ੁਕਰੀਆ ਮੇਰੇ ਭਰਾਵਾਂ ਦਾ ਜਿਨ੍ਹਾਂ ਨੇ ਸਾਡੀ ਤਾਰੀਫ ਕੀਤੀ ਹੈ, ਸਾਡੀ ਵੀ ਤਾਰੀਫ ਕੀਤੀ।
ਅੱਛਾ ਲੱਗਾ ਤੁਹਾਨੂੰ?
ਅੱਛਾ ਲੱਗਾ।
ਤਾਂ ਹੀ ਦੇਖੋ ਤਾਰੀਫ ਕਰਨ ਦਾ ਫਾਇਦਾ।
ਅੱਜ
ਉਹਨਾਂ ਨੇ ਇਹ ਕਿਹਾ ਕਿ ਬਹੁਤ ਰੀ ਐਕਸ਼ਨ ਹੈ, ਲੇਕਿਨ ਉਹਨਾਂ ਦੇ ਜਿਹੜੇ ਅੱਛੇ ਰੀ ਐਕਸ਼ਨ, ਉਹਨਾਂ ਚੋਂ ਚੁਣਵਾਂ ਤੁਹਾਡਾ ਆ ਰਿਹਾ।
ਹਾਂ, ਅੱਛਾ, ਕਿਆ ਬਾਤ।
ਕੁਛ ਕਮੈਂਟ ਅੱਜ
ਭੁੱਲ ਗਿਆ ਮੈਂ, ਭੁੱਲ ਗਿਆ।
ਦਿਲ ਤੋਂ ਸ਼ੁਕਰੀਆ।
ਦਿਲ ਤੋਂ ਸ਼ੁਕਰੀਆ ਜਨਾਬ, ਦਿਲ ਬਹੁਤ ਬਹੁਤ ਮਿਹਰਬਾਨੀ ਭਰਾਵਾਂ ਦੀ।
ਅੱਜ ਵਾਲਾ ਅੱਜ ਆਮਿਰ ਵਾਲਾ ਭਾਈ ਵੀ ਮਾਸ਼ਾਅੱਲਾ, ਦੇਖੋ ਤੁਹਾਡੇ ਕਮੈਂਟ ਤੋਂ ਬਾਅਦ ਕੀ ਨਿਕਲ
ਹਾਂ, ਏਦਾਂ ਦੇ ਕਮੈਂਟ ਕਰਦੇ ਰਹੋਗੇ ਤੇ ਫਿਰ ਸਾਡੀਆਂ ਫੈਲਣੀਆਂ ਦੇਖਿਓ।
ਹਾਂਜੀ, ਤੇ ਅੱਜ ਆਪਣੇ ਵੀਰਾਂ ਦੀ ਜਿਹੜੀ ਹੈ ਜੀ ਕਹਿਣ ਤੇ ਅਸੀਂ ਲੈ ਕੇ ਨਾ ਗੁਰਚਿਤ।
ਗੁਰਚਿਤ ਵੀਰੋ ਲੈ।
ਹਾਂਜੀ।
ਓਏ ਹੋਏ।
ਇਹ ਉਹ ਬੱਚੇ ਤੋਂ।
ਆਹੋ।
ਇਹ ਕਾਮੇਡੀ ਕੁਕੜੀ ਵਾਲੀ ਹੈ।
Husband and wife comedy.
ਅੱਛਾ, ਅੱਛਾ। ਤੇ ਫਿਰ ਕਰਦੇ ਹਾਂ ਸ਼ੁਰੂ ਵੀਡੀਓ ਪਹਿਲੇ।
ਚਲਾ ਯਾਰ, ਚਲਾ ਵੀਡੀਓ ਚਲਾ।
ਬਿਜ਼ਨਸ।
ਲਓ, ਇਹ ਲਾਊ ਥਰਮਲ ਪਲਾਂਟ।
ਚੁੱਪ ਕਰ, ਤੂੰ ਮੂੰਹ ਬੰਦ ਰੱਖ ਭੈਣ ਦੇਣੇ ਦਿਆ। ਮੇਰਾ ਜਾਲ ਵੇਖੀਂ ਕਿੱਥੇ ਕਿੱਥੇ ਵਿਛਿਆ।
ਭਾਰੂ ਨਾਈ 600 रुपया, रीठा 1290, सीतू दर्जी 1620। आज तो सवेरे किसी का मुंह देखे भले आदमी का, पीसे पे पीसे, पीसे पे पीसे। मन्ने न्यू लाग्या, मन्ने शीशे पे अपने मुंह देख लिया, लाग्या भाई।
ਜੀ ਰਾਮ ਰਾਮ।
राम राम, लग गया राम राम का। तेरा बाबू कित है भाई? जद पीसे लेन जाऊं भाग जे, म्हारे रुपये हराम के हैं।
ਕਰੀਏ ਸੇਠ ਜੀ, ਤੁਹਾਡੇ ਕੰਮ ਦੀ ਗੱਲ ਐ। ਕੈਲੇ ਬੁੜ੍ਹੇ ਦੇ ਪੋਤੇ ਮੁਰਗੀ ਵੇਚਣ ਜਾ ਰਹੇ ਨੇ।
हट पीछे, मेरे पीसे ना खोलिए। मैं क्यों करूं? मैं कसाई हूँ के? हरियाणा का बनिया हूँ, बनिया।
ਉਹਨਾਂ ਨੂੰ ਪਤਾ ਨਹੀਂ, ਉਹਨਾਂ ਦੀ ਮੁਰਗੀ ਅੱਧੇ ਤੋਲੇ ਦੀ ਮੁੰਦਰੀ ਖਾ ਗਈ।
अच्छा, तन्ने बेरा, पक्का बेरा, तो भाई 5 का नोट पकड़ ले, किसे धोरे बात ना करिए, जे भाग जा, भाग जा, भाग जा, भाग जा।
ਬੜੇ ਕੰਮ ਦੀ ਐ ਇਹ ਮੁਰਗੀ।
ਕਰ ਦੂ ਮਾਲਾ ਮਾਲ ਜਿਹਦੇ ਨਾਲ ਇਹ ਤੁਰ ਗਈ।
अरे छोरो, कित जा रहे हो भाई?
ਜਿੱਥੇ ਮਰਜੀ, ਜਿੱਧਰ ਮਰਜੀ ਜਾਈਏ, ਧੱਕੇ ਖਾਈਏ, ਤੂੰ ਕੀ ਕੜਾਹ ਲੈਣਾ ਭੈਣ ਦੇਣੇ ਦਿਆ?
नहीं, मेरा मतलब तो तन्ने मुर्गी बेचनी है के? कितनी प्यारी मुर्गी है।
ਸਾਡਾ ਦਿਮਾਗ ਖਰਾਬ ਹੋਇਆ, ਐਨੀ ਮਹਿੰਗੀ ਮੁਰਗੀ, ਉਹ ਵੀ ਤੈਨੂੰ ਵੇਚੀਏ?
ਤੂੰ ਬੰਦਾ ਹਿਸਾਬ ਦਾ ਖੋਟਾ ਐ, ਮਨ ਦਾ ਵੀ ਖੋਟਾ। ਤੇਰੇ ਨਾਲ ਸਾਡਾ ਕੋਈ ਲਾਗਾ ਤੇਗਾ ਨਹੀਂ। ਸਾਨੂੰ ਤਾਂ ਤੇਰੀ ਸ਼ਕਲ ਹੀ ਨਹੀਂ ਵਧੀਆ ਲੱਗਦੀ।
ਤੂੰ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ। ਜਾਨੇ ਦੇ, ਜਾਨੇ ਦੇ, ਜਾਨੇ ਦੇ, ਹਵਾ ਆਨੇ ਦੇ।
मेरी बात सुन लो ध्यान तै, दुगना मूल देऊंगा, देवी माँ की सौं लागे, मैं हरियाणे का बाणिया, झूठ कोनी बोलूं भाई।
ਓ ਤੂੰ ਜਾ, ਸਾਡੀ ਤਾਂ ਬਨਾਰਸੀ ਨਾਲ ਜ਼ੁਬਾਨ ਹੋ ਗਈ, 2000 ਦੇਊਗਾ ਦੋ।
اچھا، بنارسی 2000 دیوے گا تو میں 2500 دیوں گا۔
چل، تیرے نال پرانی لحاظ آ، اسیں تیرے پچھے زبان توڑ دیندے آں۔
لے پکڑ 2500 روپیہ۔ آج تو بڑے اچھے بندے کے درشن کرے ہیں بھائی، میری تو لاٹری پہ لاٹری کھل رہی ہے۔
لگ گئی بکری یا باقی سونا کھا گئی ہے؟
تے تناں the plan اپنا۔
20، 21، 22، 23، 24، 2500۔ دیکھیا، ایہنوں کہندے نیں بزنس۔ 2500 دیاں کنیاں مرغیاں آ جان گیاں ہن۔
بئی واہ، من گئے روڈو تینوں۔
لے پھڑ کلو 5 روپیہ۔ اسیں دین لین دے معاملے چ کورے آں، لیکھا ماواں دھیاں دا۔
پیرو مل دی تاں اج چنگی منجی ٹھوک تی۔
بھین دین دا غریباں لٹدا، اج آپاں نے ایہدی ٹمبری ٹائٹ کر تی۔
صحیح گل، غریباں نوں۔
مرغی بچا کے رکھنا، آنڈا بنا کے رکھنا۔ مرغی بچا کے رکھنا، آنڈا بچا کے رکھنا۔ اوہو۔ چک ماسی، آ دیکھ ساڈی پہلی کمائی۔
او میں مر گئی، اینے پیسے؟
مرغی نہیں سی، اوہ ویچ تی کریاڑ نوں۔
ہائے، مرغیاں اینیاں مہنگیاں ہو گئیاں۔
ہور بھین دین دے برڈ فلو چل رہیا اے، اس کر کے مرغیاں دی قیمت پے گئی۔
نی کنے سیانے نیں ਮੇਰੇ ਪੁੱਤ۔ اک تہاڈا بے گھر ویہلا پیو، جیہڑا کم دا ڈکا نہیں توڑدا، تھائیں دروازے بیٹھا رہو۔
ایہو جیہے ویہلے پیو نوں تاں پیو کہن نوں نہیں روح کردی۔ ساری دیہاڑی تیویاں دے سپنے لیندا رہو۔
ایہہ پہلا پیو آ جیہڑا اپنی اولاد توں شرمندہ۔
او ملنے نوں تینوں بڑا چت کردا نی، ਤੇਰੇ ਬੁੜ੍ਹੇ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਐ। ਮਿਲਣੇ ਨੂੰ, ਹਾਏ ਮਿਲਣੇ ਨੂੰ।
ਸ਼ਰਮ ਮੰਨ, ਤੂੰ ਨਹੀਂ ਰੱਜਦਾ। ਆ ਗਿਆ ਤਾਸ਼ ਕੁੱਟ ਕੇ। ਦੇਖ, ਜਵਾਕ 2500 ਰੁਪਈਆ ਕਮਾ ਕੇ ਲਿਆਏ ਨੇ। ਵਿਹਲੜਾ, ਤੇਰੇ ਨਾਲੋਂ ਤਾਂ ਜਵਾਕ ਈ ਚੰਗੇ ਨੇ।
ਬੱਲੇ ਬੱਲੇ, ਓ ਮੇਰੇ ਕਮਾਊ ਪੁੱਤਰ, ਮੇਰੀਆਂ ਛਾਈਆਂ ਮਾਈਆਂ। ਆਹਾ ਹਾ ਹਾ, ਆਖਰ ਪੁੱਤਰ ਕਿਹਦੇ ਨੇ ਬਈ? ਲਿਆ, ਮੈਂ ਬਾਜਾ ਲੈ ਕੇ ਆਊਂਗਾ।
ਚੁੱਲ੍ਹੇ 'ਚ ਦੇ ਦੂੰ ਤੇਰੇ ਬਾਜੇ ਨੂੰ। ਲੱਗਦਾ ਬਾਜੇ ਦਾ, ਸਿਰ 'ਚ ਮਾਰਨਾ ਐ।
ایہہ واجا گل 'ਚ پا کے منگن جایا کرو، متھاج پیو دا ਪੁੱਤਰ۔
ایہدے اوتھے وی ਛਿੱਤਰ پینے نیں۔ ہر سال پیریں پین چ تاں ایہہ فسٹ آؤندا۔
ਜਵਾਕਾਂ ਦੀ ਫੀਸ ਨਹੀਂ ਭਰਨੀ۔ ਲੈ, ਮੈਂ ਸਾਂਭਦੀ ਇਹਨਾਂ ਪੈਸਿਆਂ ਨੂੰ۔ ਇਹਨਾਂ ਕੰਜਰਾਂ ਦਾ ਤਾਂ ਕੋਈ ਅਤਾ ਪਤਾ ਨਹੀਂ।
ਓਏ ਮੈਨੂੰ ਪੈਸਿਆਂ ਦਾ ਘਾਟਾ? ਪੈਸਿਆਂ ਦੇ ਤਾਂ ਢੇਰ ਲਾ ਦੂੰ ਢੇਰ, ਦੇਖੀਂ ਸਹੀ।
ਚੜ੍ਹਦੇ ਦੀ ਪੁੜੀ, ਤੈਨੂੰ ਕੋਈ ਉਧਾਰ ਨਹੀਂ ਦਿੰਦਾ।
ਕੋਈ ਪਿੰਡ 'ਚ ਇਹੋ ਜਿਹਾ ਬੰਦਾ ਨਹੀਂ ਜਿਹਤੋਂ ਤੈਂ ਲਾਹ ਪਾ ਨਾ ਕਰਾਈ ਹੋਵੇ।
دنیا دا سب توں ودھ ਬੇਸ਼ਰਮ ਬੰਦਾ ਏ۔
ਕੋਈ ਨਾ ਸਾਲਿਓ, ਤੁਹਾਨੂੰ ਕੁਝ ਬਣ ਕੇ ਦਿਖਾਊਂ, ਬਣ ਕੇ।
ਤੂੰ ਤਾਂ ਮਸਾਂ ਪਿਓ ਬਣਿਆ।
ਸਾਰੀ ਦੁਨੀਆ ਸੁਧਰ ਜੂ, ਪਰ ਇਹ ਬੰਦਾ ਨਹੀਂ ਬਣਦਾ।
ਜਿਹਦੀ ਲਹਿ ਗਈ ਲੋਈ, ਉਹਦਾ ਕੀ ਕਰੂਗਾ ਕੋਈ? ਭੈਣ ਦੇਣੇ ਦਾ ਕਿੰਨਾ ਲੰਡੂ ਬੰਦਾ, ਐਡੀ ਉਮਰ ਹੋ ਗਈ, ਮੈਂ ਨਹੀਂ ਕਦੇ ਇੰਨਾ ਬੇਅਕਲ ਬੰਦਾ ਦੇਖਿਆ।
ایہہ آپاں اودھر
ਭੈਣ ਦੇਣੀ ਦਾ ਮਾਮਾ ਆ ਗਿਆ।
ایہہ اودھر آپاں اگے ویکھی نہیں سی، والا صاحب؟
نہیں، ایہہ نہیں سی ویکھی، اوہ اگلا اگوں دیکھی۔
شاید اوہ چل ہور ڈائیلاگ۔
چلیے۔
چار پارٹ سی۔
ਚੰਦਾ ਮਾਮਾ ਤੋਂ ਪਿਆਰਾ ਸਾਡਾ ਮਾਮਾ, ਸਾਰੇ ਜੱਗ ਤੋਂ ਨਿਆਰਾ ਸਾਡਾ ਮਾਮਾ।
لے ਪੁੱਤ ਬਰਫੀ, ਮੋਤੀ ਚੂਰ ਦੇ ਲੱਡੂ ਖਾ ਲਓ, ਤੁਹਾਡਾ ਮਾਮਾ ਜੀ ਲੈ ਕੇ ਆਇਆ ਹੈ।
ਹੈਂ, ਇਹਨੂੰ ਸੰਧਾਰਾ ਕਹਿੰਦੇ ਨੇ, ਬਸ ਇੰਨਾ ਕੁ।
ਆਹ ਚਾਰ ਮੱਠੀਆਂ, ਚਾਰ ਬਿਸਕੁਟ, ਮੋਤੀ ਤਾਂ ਕੋਈ ਨਹੀਂ, ਆਹ ਤਾਂ ਚੂਰ ਚੂਰ ਹੈ। ਚਲੋ, ਇਸ ਨੂੰ ਮੋਤੀ ਸਮਝ ਕੇ ਖਾ ਲੈਂਦੇ ਆਂ।
ਬੀਬੀ, ਚਾਹ ਬਣਾ ਦੇ, ਮਾਮੇ ਨੇ ਓਨੇ ਪੈਰੀਂ ਮੁੜਨਾ ਹੋਣਾ।
ਕਿਉਂ, ਤੈਨੂੰ ਬਿੱਲ ਆਉਂਦਾ? ਭੈਣ ਦਾ ਘਰ ਹੈ ਮੇਰੀ ਦਾ।
ਯਾਰ, ਇਹਦੇ توں اگے آپاں ویکھی سی۔ ہاں جی۔ ایہہ ویکھی۔
ਇਸ ਤੋਂ ਅਗਲਾ ਪਾਰਟ ویکھیا جدوں۔
اوہ سیگا سائیکل والا یار کہ ساڈی وی کوئی عزت ہے۔ اوہ سائیکل پھڑ
نہیں، ایہی پارٹ سی۔
نہیں، نہیں، اس توں اگے پارٹ ہے، مطلب کہ اس توں اگے دیکھی، تھوڑی جیہی دیکھ لے ہور۔
اگلا۔
5-6 ਮਹੀਨੇ ਰਹਿ ਕੇ ਜਾਊਂਗਾ۔
ਮਸ਼ਵਰਾ دیندا۔
ਕੋਈ ਇੱਜ਼ਤ ਹੈ।
ਸਿੰਗਰ ਬਣ۔
ਲੈ ਭੈਣ ਸਦਕੇ, ਚਾਹੇ ਸਾਰੀ ਉਮਰ ਰਹਿ ਵੀਰ, ਤੇਰਾ ਆਪਣਾ ਘਰ ਹੈ।
ਲੈ, ਸਾਰੀ ਉਮਰ ਰਹਿ, ਗਾਹਾਂ ਭੈਣ ਤੇਰੀ ਦੀ ਤਨਖਾਹ ਆਉਂਦੀ ਐ। ਸਹੁਰੇ ਘਰੇ ਜਮਾਈ ਕੁੱਤਾ, ਭੈਣ ਘਰੇ ਭਾਈ ਕੁੱਤਾ।
ਓਏ, ਅਸੀਂ ਜ਼ੈਲਦਾਰ ਹੁੰਨੇ ਆਂ, ਸਾਡੀ ਕੋਈ ਇੱਜ਼ਤ ਹੈ।
ਪਤਾ ਹੈ, ਪਤਾ ਹੈ ਤੁਹਾਡੀ ਇੱਜ਼ਤ ਦਾ।
ਤੁਹਾਡੀ ਇੱਜ਼ਤ ਦੇ ਤਾਂ ਝੰਡੇ ਝੂਲਦੇ ਨੇ, ਭੈਣ ਦੇਣੇ ਦਾ ਜੁੱਲੀ ਚੱਕ।
ਦੇਖ ਦੇਖ ਕਿਵੇਂ ਚਮਲਾ ਰੱਖੇ ਨੇ। ਹੈਂ ਭੈਣੇ, ਪ੍ਰਾਹੁਣਾ ਨਜ਼ਰ ਨਹੀਂ ਆਉਂਦਾ?
ਉਹ ਤਾਂ ਗਾਉਣਾ ਸਿੱਖ ਰਿਹਾ ਬਾਈ।
ਓਏ, ਆਹ ਤਾਂ ਬਹੁਤ ਵਧੀਆ ਕੰਮ ਹੈ।
ਲੈ, ਸੁਆਹ ਵਧੀਆ ਕੰਮ ਹੈ।
ਆਹ ਤੇ ਇਸ ਤੋਂ ਅੱਗੇ ਦੇਖੀ ਹੈ।
ایتھے ویکھی سی۔ اچھا، سب توں پہلے گل مینوں دسو، اوہ جیہڑا منڈا چھوٹا وا، اوہ گال تے نہیں کڈھدا، لیکن اوہدا لہجہ، ایکسنٹ بولن دا۔
ڈائیلاگ اوہدے تسیں دیکھیا۔
اوہدا طرزیہ کلام۔
ہاں، ہر گل کرن توں پہلے اوہی بولدا۔
اوہ ایویں لگدا جیویں گال کڈھن لگے، پر اوہ گال ہوندی نہیں، اگلا غصہ کی کر سکدا۔
اچھا، مینوں سب توں ودھیا بول کیہڑا لگا بھلا؟ اوہ نہیں آہندا، اج لگدا کسے اچھے بندے دا منہ ویکھیا، فیر آہندا میں شیشے چ اپنے آپ نوں ویکھیا۔
میرے کیسا مکالا ہویا۔
شیشے چ توں اپنے ہاں۔
بزنس۔
نہیں، اپنا منہ ویکھیا تے گھاٹا کنا کھا گیا۔
تے منہ ویکھ لے کداں دا سی۔
اچھا، اوہ ایہناں نے 2500 کما لیا، اوہ پرلے نے 10 روپے چ خوش کرتا جی۔
اچھا، ایہدا مطلب ہے کہ اوہ 5 روپے اوہنوں دے کے
ہاں، اوہنوں کہیا کہ لالچ۔
تے مرغی مطلب کوئی 10، 15، 20 روپے دی ہوئے گی ودھ توں ودھ فیر، ہے نا؟ اوس ٹائم دی۔
ہاں، اوس ٹائم مرغی 10، 15۔
یار، 2500 بہت ہے۔
لیکن یار، اس مرغی دی خاصیت ایہہ سی، اوہنے سونے
بھاویں اوہنے کھادی نہ کھادی مرغی۔
پائی آ۔
اوہنے آپس سٹوری بنائی نا۔
اور جس گھروں لے کے آیا، اوتھے تاں اک ٹائم کھان نوں ملدا۔
میں اوہی گل کرنا، اوہنے بنائی سٹوری، اوہنے اوہ جیہڑا وچ وچولا پیا۔
وچولا۔
اوہنے سٹوری گھروں گھڑی، اوہنے مرغی، اوہنے کہیا اوہناں نوں نہیں پتا۔ ٹھیک ہے۔
تے اوہنوں کی پتا؟
ہاں، اوہ تاں تے اوہنے لئی، پکا کرتا وی اوہناں نوں، مالکاں نوں نہیں پتا، جے اوہناں نوں پتا لگ گیا، اوہناں دینی نہیں۔ تاں تے منشی پکا ہو گیا وی ٹھیک ہے، دسی
کہندا، ہاں بھائی۔
دیکھ لے کیسی دماغ۔
ہن منشی جا کے کرے گا نا، سونے دی مندری کڈھے گا اوہدے اندروں۔ اوہ تے فلم بنائی جاندا ویسے۔
اور ڈیڑھ دو پا کوئی گوشت لبھنا۔
ਅੰਦਰ ਅੰਦਰ ਫਲੋਰ ਕੇ ਉਹ ਵੀ۔ ਤੇ ਮੁੰਸ਼ੀ ਤੇ ਲੱਗ ਗਏ ਫਿਰ، ਲੱਗ ਗਏ ਨਾ۔
ਜਿਵੇਂ ਸ਼ੇਖ ਚਿੱਲੀ ਵਾਲੀ ਮਿਸਾਲ ਸੁਣੀ ਏ, ਸੋਨੇ ਦੇ ਆਂਡੇ ਦਿੰਦੀ ਏ।
ਸਹੀ ਗੱਲ ਆ, ਉਹ ਵੀ ਹੈ। ਉਹ ਕਹਿੰਦੇ ਨੇ ਨਾ ਕਿ ਬਈ ਜੇ ਲਾਲਚੀ, ਠੱਗ ਨਹੀਂ, ਲਾਲਚੀ ਜ਼ਿੰਦਾ
ਤੇ ਠੱਗ ਭੁੱਖਾ ਨਹੀਂ ਮਰਦਾ।
ਉਹ ਲਾਲਚੀ ਸੀ, ਠੱਗ ਆਪਣਾ ਕੰਮ ਕਰ ਗਏ।
ਹਾਂ, ایہہ ਵੀ گل اے۔
ਬਹੁਤ ਵਧੀਆ ਸੀ। ਬਹਰਹਾਲ ਇਹਦੇ ਅਗਲੇ ਪਾਰਟ ਆਪਾਂ ਦੇਖੇ ਹੋਏ ਨੇ। ਬਾਕੀ ਜਿਹੜਾ ਪਾਰਟ ਰਹਿੰਦਾ ਉਹ ਇਨਸ਼ਾਅੱਲਾ ਜ਼ਰੂਰ ਦੇਖਾਂਗੇ। ਬਾਕੀ ਵੀਡੀਓ ਕਿੱਦਾਂ ਲੱਗੀ? ਵੀਡੀਓ ਅੱਛੀ ਲੱਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਛੇ ਅੱਛੇ ਕਮੈਂਟ ਕਰੋ। ਸਾਡਾ ਦਿਲ ਖੁਸ਼ ਹੁੰਦਾ ਆਪਣੇ ਭਰਾਵਾਂ ਦੇ ਕਮੈਂਟ ਪੜ੍ਹ ਕੇ। ਬਾਕੀ ਤੁਹਾਡੇ ਵਾਸਤੇ ਅਸੀਂ ਹਾਜ਼ਰ ਹਾਂ 24 ਘੰਟੇ, ਜਿੱਦਾਂ ਦੀ ਵੀਡੀਓ ਤੁਸੀਂ ਆਖੋਗੇ ਭਰਾਵਾਂ ਵਾਸਤੇ ਲੈ ਕੇ ਆਵਾਂਗੇ। ਕਮੈਂਟ 'ਚ ਜ਼ਰੂਰ ਦੱਸਿਆ ਕਰੋ। ਬਾਕੀ ਆਪਣਾ ਬਹੁਤ ਸਾਰਾ ਖਿਆਲ ਰੱਖੋ, ਮਿਲਦੇ ਨਵੀਂ ਵੀਡੀਓ ਦੇ ਨਾਲ। ਅੱਲਾ ਨਿਗਹਿਬਾਨ।